ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਅੱਜ ਦਿਨ ਚੜ੍ਹਦਿਆਂ ਹੀ Rajvir Jawanda ਦੀ ਮੌਤ ਦੀ ਖਬਰ ਲੋਕਾਂ ਤੱਕ ਪਹੁੰਚੀ, ਜਿੱਥੇ ਅੱਜ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਉੱਥੇ ਇੱਕ ਸੰਗੀਤ ਜਗਤ ਨੂੰ ਵੀ ਘਾਟਾ ਪਿਆ ਹੈ। ਜੇਕਰ ਗੱਲ ਕਰੀਏ Rajvir Jawanda ਨੂੰ ਲੈ ਕੇ, ਜਿੱਥੇ ਲੋਕ ਅਰਦਾਸਾਂ ਕਰ ਰਹੇ ਸੀ, ਪ੍ਰਾਰਥਨਾਵਾਂ ਕਰ ਰਹੇ ਸੀ, ਲੇਕਿਨ ਉਹਨਾਂ ਪ੍ਰਾਰਥਨਾਵਾਂ ਦਾ, ਉਹਨਾਂ ਅਰਦਾਸਾਂ ਦਾ ਅਸਰ ਨਾ ਹੋ ਸਕਿਆ। ਫਿਰ ਵੀ ਅਸੀਂ ਕਵਾਂਗੇ ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਤੇ, ਉਹਨਾਂ ਦੇ ਰਿਸ਼ਤੇਦਾਰਾਂ ਤੇ, ਉਹਨਾਂ ਦੀ ਧਰਮ ਪਤਨੀ ਤੇ, ਉਹਨਾਂ ਦੇ ਮਾਤਾ ਜੀ ਤੇ ਤੇ ਉਹਨਾਂ ਦੇ ਛੋਟੇ-ਛੋਟੇ ਬੱਚਿਆਂ ਤੇ ਜਿਹੜਾ ਹੈ ਆਪਣਾ ਹੱਥ ਬਣਾਈ ਰੱਖਣ, ਕਿਉਂਕਿ ਹੌਸਲਾ ਜਿਹੜਾ ਹੈ ਇੱਕ ਵਾਰ ਇਨਸਾਨ ਦਾ ਟੁੱਟ ਜਾਂਦਾ ਹੈ, ਲੇਕਿਨ ਹੌਲੀ-ਹੌਲੀ ਉਸ ਹੌਸਲੇ ਨੂੰ ਦੁਬਾਰਾ ਆਪਣੇ ਵਿੱਚ ਲਿਆਉਣਾ ਪੈਂਦਾ ਹੈ। ਜੇਕਰ ਗੱਲ ਕਰੀਏ Rajvir Jawanda ਦੀ ਮੌਤ ਦੀ ਖਬਰ ਚਾਰੇ ਪਾਸੇ ਫੈਲੀ, ਲੇਕਿਨ ਲੋਕਾਂ ਦੇ ਅੰਦਰ ਕਾਫੀ ਵੱਡੇ ਸਵਾਲ ਵੀ ਖੜੇ ਹੋ ਗਏ ਨੇ ਕਿ ਆਖਰਕਾਰ ਕੀ ਵਜ੍ਹਾ ਬਣੀ ਹੈ ਕਿ Rajvir Jawanda, ਜਿੱਥੇ ਡਾਕਟਰ ਇਹ ਕਹਿ ਰਹੇ ਸੀ ਕਿ ਉਹਨਾਂ ਦੇ ਮਾਤਾ ਜੀ ਵੱਲੋਂ ਵੀ ਕਿਹਾ ਗਿਆ ਕਿ ਥੋੜੀ ਮੋਟੀ ਸਰੀਰ ਦੇ ਵਿੱਚ ਹਿਲਜੁਲ ਹੋਈ ਹੈ, ਲੇਕਿਨ ਆਖਰਕਾਰ ਅਜਿਹਾ ਕੀ ਵਾਪਰਿਆ ਕਿ Rajvir Jawanda ਜਿਹੜੇ ਨੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਡਾਕਟਰਾਂ ਵੱਲੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ, ਮਸ਼ਹੂਰ ਗਾਇਕ Rajvir Jawanda ਦੇ ਦੇਹਾਂਤ ਤੇ ਚੱਲ ਰਹੀਆਂ ਅਟਕਲਾਂ ਤੇ ਵਿਰਾਮ ਲੱਗ ਗਿਆ ਹੈ। ਮੋਹਾਲੀ ਦੇ ਫੋਰਟਿਸ ਹਸਪਤਾਲ ਨੇ ਇੱਕ ਅਧਿਕਾਰਤ ਬਿਆਨ ਜਾਰੀ ਕਰਕੇ ਪੁਸ਼ਟੀ ਕੀਤੀ ਹੈ ਕਿ Rajvir Jawanda ਦਾ ਸਵੇਰੇ ਦਸ ਵੱਜ ਕੇ ਪਚਵੰਜਾ ਤੇ ਦੇਹਾਂਤ ਹੋ ਗਿਆ ਹੈ। ਤੁਹਾਨੂੰ ਦਸੀਏ, ਹਸਪਤਾਲ ਨੇ ਇਸ ਦੁਖਦਾਈ ਘੜੀ ਵਿੱਚ ਉਹਨਾਂ ਦੇ ਪਰਿਵਾਰ ਤੇ ਪ੍ਰਸ਼ੰਸਕਾਂ ਪ੍ਰਤੀ ਡੂੰਘੀ ਸੰਵੇਦਨਾ ਪ੍ਰਗਟ ਕੀਤੀ ਹੈ। ਉਹ ਪਿਛਲੇ ਬਾਰਾਂ ਦਿਨਾਂ ਤੋਂ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਸੀ। ਇਸ ਦੁਖਦਾਈ ਖਬਰ ਬਾਅਦ ਪੂਰੇ ਪੰਜਾਬੀ ਸੰਗੀਤ ਜਗਤ ਅਤੇ ਉਹਨਾਂ ਦੇ ਲੱਖਾਂ ਪ੍ਰਸ਼ੰਸਕ ਵਿੱਚ ਸੋਗ ਦੀ ਲਹਿਰ ਹੈ। ਹਸਪਤਾਲ ਨੇ ਆਪਣਾ ਬਿਆਨ ਵਿੱਚ ਇਹ ਕਿਹਾ ਹੈ ਕਿ ਫੋਰਟਿਸ ਹਸਪਤਾਲ ਮੋਹਾਲੀ ਵੱਲੋਂ ਜਾਰੀ ਮੀਡੀਆ ਸਟੇਟਮੈਂਟ ਅਨੁਸਾਰ ਪੰਜਾਬੀ ਗਾਇਕ Rajvir Jawanda ਦਾ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਪਚਵੰਜਾ ਤੇ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਦੇਹਾਂਤ ਹੋ ਗਿਆ। ਅੱਜ ਸਵੇਰੇ ਮਲਟੀ ਆਰਗਨ ਫੇਲੀਅਰ ਕਾਰਨ ਉਹਨਾਂ ਨੇ ਦਮ ਤੋੜ ਦਿੱਤਾ। ਉਹਨਾਂ ਨੂੰ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਸੜਕ ਹਾਦਸੇ ਵਿੱਚ ਬਹੁਤ ਗੰਭੀਰ ਹਾਲਤ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿਸ ਨਾਲ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਸੱਟਾਂ ਤੇ ਬ੍ਰੇਨ ਦੇ ਵਿੱਚ ਡੈਮੇਜ ਹੋਇਆ ਸੀ। ਕ੍ਰਿਟੀਕਲ ਕੇਅਰ ਅਤੇ ਨਿਊਰੋਸਰਜਰੀ ਟੀਮਾਂ ਦੁਆਰਾ ਵਿਆਪਕ ਡਾਕਟਰੀ ਸਹਾਇਤਾ ਤੇ ਨਿਰੰਤਰ ਨਿਗਰਾਨੀ ਦੇ ਬਾਵਜੂਦ ਉਹਨਾਂ ਨੂੰ ਬਚਾਇਆ ਨਾ ਜਾ ਸਕਿਆ। ਇਹ ਹਾਦਸਾ ਜਦੋਂ ਵਾਪਰਿਆ, ਉਸ ਵੇਲੇ ਜਿਹੜੇ ਨੇ Rajvir Jawanda ਸ਼ਾਇਦ ਹਿਮਾਚਲ ਦੇ ਹਿਮਾਚਲ ਪ੍ਰਦੇਸ਼ ਦੀ ਬੱਦੀ ਤੋਂ ਸ਼ਿਮਲਾ ਵੱਲ ਨੂੰ ਜਾ ਰਹੇ ਸੀ ਤੇ ਰਸਤੇ ਵਿੱਚ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪਹਿਲਾਂ ਜਿਹੜਾ ਹੈ ਪਿੰਜੌਰ ਨਾਲਗੜ੍ਹ ਰੋਡ ਤੇ ਅਚਾਨਕ ਸੜਕ ਹਾਦਸਾ ਹੋਇਆ, ਤਾਂ ਉਹਨਾਂ ਨੂੰ ਜਿਹੜੇ ਸਾਹਣਾਂ ਦੇ ਝੁੰਡ ਤੋਂ ਬਚਣ ਲਈ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਨਹੀਂ ਬਚਾ ਪਾਏ ਆਪਣੇ ਆਪ ਨੂੰ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿਸ ਤਰੀਕੇ ਦੇ ਨਾਲ ਉਹ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਫੋਰਟਿਸ ਦੇ ਜਿਹੜੇ ਨੇ ਡਾਕਟਰ, ਉਹਨਾਂ ਵੱਲੋਂ ਇਹੀ ਬਿਆਨ ਦਿੱਤਾ ਜਾ ਰਿਹਾ ਹੈ ਕਿ ਅੱਜ ਸਵੇਰੇ ਜਦੋਂ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਤਾਂ ਸਵੇਰੇ ਮਲਟੀ ਆਰਗਨ ਫੇਲੀਅਰ ਦੇ ਨਾਲ ਜਿਹੜਾ ਹੈ ਉਹਨਾਂ ਦਾ ਉਹਨਾਂ ਨੇ ਆਪਣਾ ਦਮ ਤੋੜ ਦਿੱਤਾ। ਇਸ ਟਾਈਮ ਅਸੀਂ ਇਹ ਕਵਾਂਗੇ ਕਿ ਉਹਨਾਂ ਦੇ ਘਰ ਪਰਿਵਾਰ ਵਿੱਚ ਜਿੱਥੇ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ, ਦੂਸਰੇ ਪਾਸੇ ਉਹਨਾਂ ਦੇ ਸਾਥੀ ਕਲਾਕਾਰ ਕੰਵਰ ਗਰੇਵਾਲ ਵੀ ਲਗਾਤਾਰ ਉਹਨਾਂ ਨਾਲ ਬਣੇ ਹੋਏ ਸੀਗੇ। ਗਿੱਪੀ ਗਰੇਵਾਲ ਦੀ ਗੱਲ ਕਰ ਲਈਏ, ਰਣਜੀਤ ਬਾਵਾ ਦੀ ਗੱਲ ਕਰ ਲਈਏ, ਕਾਫੀ ਜ਼ਿਆਦਾ ਉਹਨਾਂ ਦੇ ਜਿਹੜੇ ਨੇ ਨਾਲ ਉਹਨਾਂ ਦੀ ਧਰਮ ਪਤਨੀ ਦੇ, ਇਹ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਦੇ ਕੋਲ ਜਿਹੜੇ ਨੇ ਬਾਕੀ ਸੰਗੀਤਕਾਰ ਵੀ ਬਣੇ ਹੋਏ ਸੀ। ਲੇਕਿਨ ਇਸ ਟਾਈਮ ਅਸੀਂ ਇਹ ਚਾਹੁੰਦੇ ਹਾਂ ਕਿ ਸਾਰੇ ਹੀ ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਪਰਿਵਾਰ ਲਈ ਅਰਦਾਸ ਕਰਨ ਕਿ ਉਹਨਾਂ ਨੂੰ ਸੱਚੇ ਪਾਤਸ਼ਾਹ ਹੌਸਲਾ ਬਣਾਈ ਰੱਖੇ ਤੇ ਉਹ ਜਿਹੜੇ ਨੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣ, ਜਿਸ ਤਰ੍ਹਾਂ Rajvir Jawanda ਖੁਦ ਚਾਹੁੰਦੇ ਹੋਣੇ ਆ ਕਿ ਉਹਨਾਂ ਦਾ ਪਰਿਵਾਰ ਇਸ ਤਰੀਕੇ ਦੇ ਨਾਲ ਰਹੇ। ਬਾਕੀ ਇੱਕ ਵਾਰ ਅਸੀਂ ਫਿਰ ਤੁਹਾਡੇ ਅੱਗੇ ਰਿਕੁਐਸਟ ਕਰਾਂਗੇ ਕਿ ਜਿਹੜੇ ਵੀ ਆ ਸਾਹਣ, ਜਿਹੜੇ ਵੀ ਆ ਬਲਦ, ਜਿਹੜੀਆਂ ਨੇ ਗਊਆਂ, ਸਰਕਾਰ ਨੂੰ ਇਸ ਦਾ ਹੱਲ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਆਏ ਦਿਨ ਹੀ ਇਹ ਮੌਤਾਂ ਦੇ ਘਾਟ ਉਤਾਰ ਰਹੇ ਨੇ ਆਮ ਲੋਕਾਂ ਨੂੰ। ਤੇ ਆਮ ਲੋਕਾਂ ਦਾ ਇੱਕ ਨਾਮ ਅਖਬਾਰ ਦੇ ਕਿਸੇ ਕੋਨੇ 'ਚ ਬਣਿਆ ਰਹਿ ਜਾਂਦਾ ਹੈ, ਲੇਕਿਨ ਪਸ਼ੂ ਕਿਤੇ ਨਾ ਕਿਤੇ ਐਕਸੀਡੈਂਟਾਂ ਦਾ ਜਿਹੜਾ ਹੈ, ਅਵਾਰਾ ਪਸ਼ੂ ਐਕਸੀਡੈਂਟਾਂ ਦਾ ਜਿਹੜਾ ਹੈ ਕਿਤੇ ਨਾ ਕਿਤੇ ਵਜ੍ਹਾ ਬਣ ਰਹੇ ਨੇ। ਧੰਨਵਾਦ।